ਤੜਕੀ ਉੱਠਣ ਸਾਰ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਸਾਰਾ ਦਿਨ ਜਿੰਨਾ ਚਿਰ ਜਾਗਦੇ ਨੇ ਮੈਨੂੰ ਗਾਲਾਂ। ਜਦੋਂ ਸਾਰਾ ਦਿਨ ਤੁਸੀਂ ਇੱਕੋ ਬੰਦੇ ਨੂੰ ਗਾਲਾਂ, ਤੁਹਾਡੇ ਦਿਮਾਗ 'ਚ ਇੱਕੋ ਹੀ ਬੰਦਾ ਚੱਲੂ, ਫਿਰ ਸੁਪਨੇ 'ਚ ਵੀ ਉਹੀ ਆਊ। ਸੁਪਨੇ 'ਚ ਵੀ ਬੁੜਕ ਬੁੜਕ ਉੱਠਦੇ ਹੋਣਗੇ, ਗਾਲਾਂ ਹੀ ਕੱਢਦੇ ਹੋਣਗੇ। ਕਾਰਨ ਕੀ ਹੈ ਗਾਲਾਂ ਦਾ ਜੀ? ਮੈਂ ਤਾਂ ਜੀ ਕਲਾਕਾਰ ਸੀ, ਬੜਾ ਮਸ਼ਹੂਰ ਕਲਾਕਾਰ ਬਣਾਤਾ ਸੀ ਤੁਸੀਂ ਮੈਨੂੰ। ਇੱਥੇ ਮੁਕਤਸਰ ਵੀ ਸਰਕਾਰੀ ਕਾਲਜ 'ਚ ਕਦੇ ਕਿਤੇ ਕਦੇ ਕਿਤੇ ਮੈਂ ਤਾਂ ਪ੍ਰੋਗਰਾਮ ਕਰਕੇ ਜਾਂਦਾ ਸੀ, ਟਿਕਟਾਂ ਲਾ ਕੇ ਦੇਖਦੇ ਸੀ, ਪੈਸੇ ਲੈ ਕੇ ਘਰੇ ਚਲੇ ਜਾਂਦੇ ਸੀ, ਨਾਲੇ ਤਾੜੀਆਂ ਵੱਜਦੀਆਂ ਸੀ। ਮੈਨੂੰ ਕੀ ਲੋੜ ਸੀ ਗਾਲਾਂ ਖਾਣ ਦੀ ਇਹਨਾਂ ਤੋਂ ਜੀ? ਜਿੰਨਾ ਚਿਰ ਤਾਂ ਮੈਂ ਕਲਾਕਾਰ ਸੀ, ਓਨਾ ਚਿਰ ਇਹੀ ਪੀਟੀਸੀ, ਇਹੀ ਆਹ ਸਾਰੇ ਬਾਦਲ ਹੋਰੀ, ਕੈਪਟਨ ਹੋਰੀ ਤਾੜੀਆਂ ਵਾ, ਕਮਾਲ, ਭਗਵੰਤ ਮਾਨ ਕਮਾਲ, ਬਹੁਤ ਵਧੀਆ ਕੈਸਟਾਂ, ਬਹੁਤ ਵਧੀਆ ਬੋਲਦਾ, ਬੜਾ ਵਧੀਆ ਮੁੰਡੇ ਨੂੰ ਲੋਕ ਪਿਆਰ ਕਰਦੇ ਆ ਵੀ ਉਹਨੂੰ ਬੁਲਾ ਲਓ ਆਪਣੀਆਂ ਰੈਲੀਆਂ 'ਚ, ਕਮਾਲ। ਤੇ ਜਦੋਂ ਉਹਨਾਂ ਦੀਆਂ ਕੁਰਸੀਆਂ ਤੇ ਬਹਿ ਗਏ, ਬਹੁਤ ਮਾੜਾ ਬੰਦਾ ਜੀ, ਬਹੁਤ ਕਮਾਵੇ ਤਾਂ ਯਾਰ, ਬਹੁਤ ਮਾੜਾ ਬੰਦਾ ਹੈ ਤਾਂ, ਇਹ ਬੰਦਾ ਠੀਕ ਨਹੀਂ ਹੈਗਾ, ਇਹਦੀਆਂ ਗੱਲਾਂ ਨਾ ਦੱਸੋ।